ਸ਼੍ਰੀ ਅਕਾਲ। ਤੇ ਅੱਜ ਆਪਾਂ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਸੇਵਾ ਕਰਨ ਲੱਗੇ ਹਾਂ, ਕਿਉਂਕਿ ਚਾਰ ਪੰਜ ਛੇ ਨੂੰ ਮੇਲਾ ਵਾ ਆਪਣੇ ਪਿੰਡ। ਅੱਜ ਤਰੀਕ ਹੋ ਗਈ ਆ ਦੋ। ਤੇ ਆਜੋ ਤੁਹਾਨੂੰ ਰੌਣਕ ਮੇਲੇ ਵਿਖਾਉਣੇ ਆ ਬਾਬੇ ਦੇ ਘਰ ਲੱਗੇ ਹੋਏ। ਤੇ ਗੁਰਦੁਆਰਾ ਸਾਹਿਬ ਤੁਸੀਂ ਵੇਖ ਸਕਦੇ ਜੇ, ਦੁਕਾਨਾਂ ਦਕੂਨਾਂ ਬੇੜੀਆਂ ਬੂੜੀਆਂ ਵੱਡੀਆਂ ਲੱਗਣ ਡੀਆਂ, ਕਿਉਂਕਿ ਅੱਜ ਦੋ ਤਰੀਕ ਹੋ ਗਈ ਆ ਤੇ ਦਿਨ ਰਹਿ ਗਏ ਆ ਦੋ ਕੱਲ੍ਹ ਦਾ। ਤੇ ਚਾਰ ਪੰਜ ਨੂੰ ਮੇਲਾ ਤੇ ਛੇ ਨੂੰ ਟੂਰਨਾਮੈਂਟ ਆ। ਤੇ ਉੱਦਾਂ ਮੇਲਾ ਲੱਗੇ ਨੂੰ ਤੇ ਦਸ ਦਾ ਮੇਲਾ ਲੱਗੇ ਨੂੰ ਤੇ ਉਸ ਤਰ੍ਹਾਂ ਦਸ ਦਿਨ ਹੋ ਚੱਲੇ ਆ। ਤੇਈ ਤਰੀਕ ਨੂੰ ਪ੍ਰਭਾਤ ਫੇਰੀ ਨਿਕਲੀ ਸੀ ਤੇ ਉਦਣ ਦਾ ਹੀ ਮੇਲਾ ਲੱਗਾ ਹੋਇਆ ਵਾ। ਤੇ ਆਜੋ ਤੁਹਾਨੂੰ ਕਰਾਉਣੇ ਆ ਦਰਸ਼ਨ ਮੇਲੇ ਬਾਬਾ ਜੀ ਦੇ, ਦੇਸ਼ ਗਦਰੀ ਬਾਬੇ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ। ਤੇ ਸਾਹਮਣੇ ਆ ਦੀਵਾਨ ਹਾਲ ਨਵਾਂ ਬਣਿਆ, ਇਹ ਦੀਵਾਨ ਹਾਲ ਆ ਸਾਹਮਣੇ, ਤੇ ਆ ਲੰਗਰ ਹਾਲ ਨਵਾਂ ਬਣਿਆ। ਸੌਰੀ, ਗਲਤੀ ਨਾਲ ਦੀਵਾਨ ਹਾਲ ਕਿਹਾ ਗਿਆ, ਆ ਲੰਗਰ ਹਾਲ ਨਵਾਂ ਬਣਿਆ ਵਾ। ਤੇ ਆਜੋ ਤੁਹਾਨੂੰ ਰੌਣਕ ਮੇਲੇ ਵਿਖਾਉਣੇ ਆ ਸੰਗਤਾਂ ਦੇ, ਤੇ ਨਾਲੇ ਆਪਾਂ ਛਕਦੇ ਆ ਲੰਗਰ, ਕਿਉਂਕਿ ਟਾਈਮ ਹੋ ਗਿਆ ਗਿਆਰਾਂ ਵੱਜ ਕੇ। ਤੇ ਬਾਕੀ ਗੁਰਦੁਆਰਾ ਸਾਹਿਬ ਦੇ ਕਰ ਸਕਦੇ ਦਰਸ਼ਨ ਤੁਸੀਂ। ਚਾਹ ਪੀਣੀ ਹੈ, ਉਹ ਚਾਹ ਪੀਏ, ਛਕੀਏ ਫੁਲਕਾ ਕਿ ਚਾਹ ਪੀਏ? ਚਾਹ ਪੀਣੀ ਕਿ ਫੁਲਕਾ?
ਮੈਂ ਫੁਲਕਾ ਖਾ ਲਈਏ, ਮੁੜ ਕੇ ਨਾ ਬੰਦ ਕਰ ਦੇਣਾ ਸੀ।
ਓ ਜੀ, ਫੁਲਕਾ ਛਕ ਲਈਏ ਬਾਬੇ ਜੀ ਦੇ, ਤੇ ਫਿਰ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ ਮੇਲੇ ਸਾਰੇ ਗੁਰਦੁਆਰਾ ਸਾਹਿਬ ਦੇ। ਪੰਮੇ ਨੇ ਬਣਾ ਕੇ ਕਰਾ। ਇਹ ਬੀਬੀਆਂ ਭੈਣਾਂ ਸੇਵਾ ਕਰ ਰਹੀਆਂ ਸਬਜ਼ੀ ਦੀ ਕਟਾਈ। ਗੁਰਦੁਆਰਾ ਸਾਹਿਬ ਦਾ ਵਿਊ, ਸਬਜ਼ੀ ਗਾਜਰਾਂ ਛਿੱਲੀਆਂ ਜਾ ਰਹੀਆਂ ਤੇ ਲੰਗਰ ਪ੍ਰਸ਼ਾਦਾ ਛਕਿਆ ਜਾ ਰਿਹਾ। ਕੀ ਹਾਲ ਜੀ? ਤੇ ਲੰਗਰ ਹਾਲ ਆ ਤੇ ਆਪਾਂ ਦੂਜੀ ਸਾਈਡ ਕਰਦੇ ਆ ਸੇਵਾ। ਸੇਵਾਦਾਰ ਚੱਲ ਰਹੀ ਸੇਵਾ। ਇਹ ਇੱਧਰਲੀ ਸਾਈਡ ਲੱਗਣ ਲੱਗਿਆ ਲੋਕ।
ਉੱਥੇ ਲਾ ਲਾ ਉੱਥੇ ਲੌਕ ਲਾ ਦੇਣ ਲੱਗੇ ਆ।
ਲੌਕ ਲੌਕ ਬਾਥਰੂਮਾਂ ਲੱਗ ਗਏ।
ਠੀਕ ਆ, ਗੁੱਡ ਗੁੱਡ ਗੁੱਡ। ਇਹ ਬਾਥਰੂਮ ਵਾਲੀ ਸਾਈਡ ਤੇ ਲੌਕ। ਇਹ ਤੇ ਮਿਸਤਰੀ ਲੱਗੇ ਹੋਏ ਆ, ਸਾਬੇ ਨਹੀਂ ਲੱਗੇ ਹੋਏ ਨੇ, ਖਿੱਚ ਕੇ ਤਿਆਰੀਆਂ। ਇੱਟਾਂ ਪੁੱਟ ਕੇ ਤੇ ਲੱਗਣਗੇ ਲੌਕ। ਚਾਹ ਆ ਗਿਆ, ਇੱਕੋ ਮਿੰਟ ਹੀ। ਗਾੜਲਿਆਂ ਨੂੰ ਵੀ ਪੁੱਛਾਂ ਵਾਂ, ਉਹਨਾਂ ਨੂੰ ਪੁੱਛਾਂ ਵਾਂ। ਲਓ ਜੀ, ਮਿਸਤਰੀ ਲੱਗੇ ਹੋਏ ਨੇ ਸੇਵਾ ਕਰਨ। ਚਾਹ ਪੀਣੀ ਹੈ ਮਿਸਤਰੀ ਸਾਹਿਬ? ਚਾਹ ਪੀਣੀ ਜੇ ਲਿਆਵਾਂ? ਅੱਛਾ, ਗੱਫਾ ਠੀਕ। ਸ਼ਮਸ਼ੇਰ ਸਿੰਘ ਹਣੀ ਲੱਗੇ ਆ। ਹਾਂ, ਕੀ ਹਾਲ ਸ਼ੇਰਿਆ? ਇਹ ਇੱਧਰ ਭੰਗੂੜੇ ਭੰਗਾੜੇ ਆ ਚੁੱਕੇ ਨੇ। ਇਹ ਮੇਲੇ ਰਹਿ ਗਏ, ਦਿਨ ਰਹਿ ਗਏ ਦੋ। ਤੇ ਕਿਆ ਬਾਤ ਆ, ਬੇੜੀਆਂ ਬੂੜੀਆਂ ਬਹੁਤ ਆ ਐਤਕੀ, ਬੇੜੀਆਂ ਬੂੜੀਆਂ ਬੜੀਆਂ ਆਈਆਂ ਹੈ। ਬੇੜੀਆਂ, ਮੈਂ ਕਿਹਾ ਬੇੜੀਆਂ ਬੂੜੀਆਂ ਵੀ। ਬਾਥਰੂਮ ਕਰਤੇ ਚਾਲੂ? ਲਓ ਜੀ, ਬਾਥਰੂਮ ਨਵੇਂ ਬਣੇ ਆ ਤੇ ਹਲੇ ਸਮਾਨ ਫਿਟਿੰਗ ਫੁਟਿੰਗ ਹੋਣ ਡਿਆ। ਟੂਟੀਆਂ, ਟੈਬ ਸਾਰੇ ਹਲੇ ਇੱਥੇ ਲੱਗਣ ਵਾਲਾ ਬਾਥਰੂਮ ਆ ਲੱਗਣਗੇ। ਤੇ ਫਲੈਸ਼ਾਂ ਫਲੂਸ਼ਾਂ ਕਰਤੀਆਂ ਸੈੱਟ। ਇੱਕੋ ਮਿੰਟ। ਲਓ ਜੀ, ਸਾਰੇ ਬਾਥਰੂਮ ਵਾਲਾ ਤੁਹਾਨੂੰ ਦੇਤਾ ਟੂਰ। ਤੇ ਗੁਰਦੁਆਰਾ ਸਾਹਿਬ ਦੇ ਬਾਥਰੂਮ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੇਖ ਸਕਦੇ ਤੁਸੀਂ, ਘੈਂਟ ਆ, ਇੱਕ ਨੰਬਰ ਕੰਮ। ਲਓ ਜੀ, ਬਾਥਰੂਮ ਦੱਸਿਓ ਕਿੱਦਾਂ ਦੇ। ਇਹ ਨਹਾਉਣ ਵਾਲਾ ਬਣੇ ਆ ਵਾਸ਼ਰੂਮ ਤੇ ਉਹ ਦੂਸਰਾ ਟਾਇਲਟ ਸ਼ੀਟਾਂ। ਤੇ ਗੁਰਦੁਆਰਾ ਸਾਹਿਬ ਦੇ ਕਿੰਨੇ ਬਣ ਗਏ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਾਥ, ਛੇ ਟੋਇਲਟ, ਚਾਰ ਬਾਥਰੂਮ ਬਣ ਗਏ ਗ੍ਰੰਥੀ ਸਿੰਘਾਂ ਤੇ। ਆਹ ਵਾਸ਼ਰੂਮ ਕਰਨ ਵਾਲੇ ਵੱਖਰੇ ਬਣਾਤੇ ਆ। ਤੇ ਉਹ ਸਾਹਮਣੇ ਹੱਥ ਧੋਣ ਵਾਸਤੇ ਸ਼ੀਸ਼ਾ ਲੱਗੂਗਾ ਉਹਨਾਂ ਦੇ ਉੱਤੇ। ਤੇ ਇੱਥੇ ਲੱਗੂਗੀ ਵਾਸ਼ਲੇਸ਼ਨ। ਵਾਸ਼ਲੇਸ਼ਨ ਲੱਗਣ ਤੋਂ ਬਾਅਦ ਚ ਇੱਥੇ ਵਾਸ਼ਲੇਸ਼ਨ ਸੈੱਟ ਹੋਊਗੀ।
ਤੇ ਆਹ ਗੁਰਦੁਆਰਾ ਸਾਹਿਬ ਦੀ ਐਂਟਰੀ ਆ, ਆਹ ਦਰਸ਼ਨੀ ਡਿਉੜੀ ਆ, ਤੁਹਾਨੂੰ ਬਾਅਦ ਬਾਅਦ ਚ ਦਿਖਾਉਂਦੇ ਆ। ਤੇ ਜਿਹੜਾ ਮੇਰਾ ਵੀਰ ਆਪਣੇ ਪਿੰਡੋਂ ਕੋਈ ਵੀਡੀਓ ਵੇਖਦਾ ਹੋਵੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੋਈ ਬਾਹਰ ਬੈਠਾ ਵੀਰ ਆ, ਵੀਡੀਓ ਇਹਦਾ ਸ਼ੇਅਰ ਕਰਾਂਗੇ ਗਰੁੱਪਾਂ 'ਚ। ਹੋਰ ਮਿਸਤਰੀ ਸਾਹਿਬ ਆਉਣ ਡਿਆ ਵੇ, ਹਾਂ ਲੱਭਾਂ ਹੀ ਨਿਕਲੀਆਂ ਪਈਆਂ ਤੇ। Baba Baba ਜੀ ਹਣੀ ਆਉਣਗੇ ਅੱਜ ਕੇ?
ਹਾਂ ਜ਼ਰੂਰ।
ਕਿੰਨੇ ਵਜੇ?
ਟਾਈਮ ਦਾ ਨਹੀਂ ਪੱਕਾ ਪਤਾ ਤੇ ਹੋਣਾ ਹੈਗਾ।
ਅੱਛਾ ਹੁਣ ਕੋਈ ਚਾਹ ਮੰਗਦੇ ਆ ਤੇ ਕੋਈ ਫੁਲਕੇ ਵਾਲੇ ਆ। ਤੇ ਚਾਚਾ ਗੁਰਦੇਵ ਸਿੰਘ ਬਹੁਤ ਕਰਾ ਰਿਹਾ ਕੰਮ। ਉਹ ਚਾਹ ਵਾਲੇ ਬੰਦੇ ਕਿੰਨੇ ਆ? ਦੋਵੇਂ ਜੇ ਤਹੀਂ ਉਹਦੇ ਇਹਨੇ ਫੁਲਕਾ ਛਕਣਾ ਵਾ।
ਉਹ ਰੋਟੀ ਖਾਈਏ।
ਫੁਲਕਾ ਛਕ ਲਓ ਫਿਰ ਛਕਣਾ ਜੇ ਤੇ। ਤਈ ਚਾਹ ਇਹਨਾਂ ਵਾਸਤੇ ਲਿਆ ਨਾ ਫਿਰ।
ਉਹ ਮੁੰਡਾ ਆ ਗਿਆ ਤੇਰੇ ਨਾਲ ਕਰਾ ਰੋਜ਼ ਕੰਮ ਲਵੇ ਭਰਾ ਇਹਦਾ।
ਚਾਹ ਲਿਆਵਾਂ? ਉਹ ਜੀ ਨਾ ਆਪਾਂ ਚਾਹ ਪਿਆਉਣੇ ਆ ਵੀਰਿਆਂ ਨੂੰ, ਚਾਹ ਪਿਆਉਣੇ ਆ ਵੀਰਿਆਂ ਨੂੰ, ਵੀਰਿਆਂ ਨੂੰ ਚਾਹ ਪਿਆਉਣੇ ਆ ਤੇ ਲੰਗਰ ਛਕਾਉਣੇ ਆ। ਹੈਂ ਆਉਣਾ ਮੈਂ ਮੜਾਇਆ ਇੱਕ ਨਾ ਘੇਰਾ ਘੇਰਾ ਘੁੰਮ ਆਵਾਂ, ਵੀਡੀਓ ਬਣਾ ਲਿਆਵਾਂ ਫਿਰ ਆਉਣਾ। ਤੁਹਾਡੀ ਬਣਾਈ ਆ, ਤੁਹਾਡੀ ਘੜੀ ਬਣੀ ਲੈ। ਹੈਂ ਕਿਹੜੀ? ਅੱਛਾ ਪਤਾ ਨਹੀਂ ਆ, ਕੱਲ ਵਾਲੀਆਂ ਦਾ ਨਹੀਂ ਪਤਾ, ਅੱਜ ਵਾਲੀਆਂ ਦੀ ਜ਼ਿੰਮੇਵਾਰੀ ਦੇ ਸਕਦੇ ਆ, ਕੱਲ ਵਾਲੀਆਂ ਦੀ ਕੋਈ ਜ਼ਿੰਮੇਵਾਰੀ ਨਹੀਂ। ਪੱਚੀ ਗਿਆਰਾਂ ਉਨਾਹਠ ਗਿਆਰਾਂ।
ਫੁੱਲਾਂ ਦੀ ਸੇ ਫੁੱਲ। ਤੇ ਬਾਹਰ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਉਣੇ ਆ। ਪੰਘੂੜੇ ਪੰਘਾੜੇ ਜਹਾਜ਼ ਵਾਲੇ ਹੈਲੀਕਾਪਟਰ ਆ ਚੁੱਕੇ ਆ ਤੇ ਵੱਡੇ ਮਗਰਮੱਛ ਆ ਗਏ, ਬੜੇ ਬੜੇ ਪੰਘੂੜੇ। ਤੇ ਅੱਜ ਫੇਰ ਇੱਕ ਨਿੱਕੀ ਗੱਡੀਆਂ ਆ ਗਈਆਂ। ਪੰਘੂੜੇ ਬਹੁਤ ਵੈਰਾਈਟੀਆਂ ਲੱਗਣਗੀਆਂ ਐਰਕਾਂ, ਪੰਘੂੜੇ ਹੀ ਪੰਘੂੜੇ ਹੋ ਜਾਣਗੇ। ਬੱਲੇ ਬੱਲੇ, ਐਰਕਾਂ ਦੇ ਮੱਛੀਆਂ ਹੀ ਬਹੁਤ ਲੱਗ ਰਹੀਆਂ, ਮੱਛੀਆਂ ਫਿੱਟ ਹੋ ਰਹੀ ਭਾਈ ਫਾਈ ਆ। ਤੇ ਉੱਧਰਲੇ ਬੰਨੇ ਵੱਡੀ ਰੇਲ ਗੱਡੀ ਆ ਉੱਚੀ, ਇਹ ਛੋਟੀ ਬੱਚਿਆਂ ਵਾਲੀ ਆ ਤੇ ਉਹ ਅਗਲੇ ਬੰਨੇ ਤੇ ਆਹ ਵੱਡੀ ਮੱਛੀ ਆ। ਝੂਟੇ ਲੈਣ ਤੇ ਇਹ ਤੇ ਪੰਘੂੜਾ ਨਹੀਂ ਆਇਆ, ਪੰਘੂੜੇ ਪੰਘੂੜੇ ਨੇ ਹੁਣ, ਪੰਘੂੜੇ ਹੁਣ ਅੜ ਗਏ, ਪਤਾ ਨੀ ਕੀ ਚੱਕਰ ਆ ਜਾਂ ਆਊਗਾ ਹਲੇ। ਤੇ ਆਹ ਵੱਡਾ ਜਿਹਦੇ ਮਗਰਲੇ ਬੰਨੇ ਇੰਜਣ ਲੱਗਾ, ਕਿਹੜੇ ਹਿਸਾਬ ਨਾਲ ਚੱਲਦਾ, ਟਾਇਰ ਹੀ ਘੁੰਮਦਾ ਇਹਦਾ। ਟਾਇਰ ਜੇ ਘੁੰਮ ਕੇ ਥੱਲੇ ਲੱਗਦਾ ਤੇ ਉਦੋਂ ਭੱਜਦਾ। ਸਿੰਪਲ ਜਿਹਾ ਜੁਗਾੜ ਆ। ਤੇ ਫਿਰ ਨੱਪੀ ਕਿੱਲੀਆਂ ਉਹਦਾ ਦੀਆਂ। ਇਹ ਰੇਲ ਗੱਡੀ ਵੇਖ ਸਕਦੇ ਜੇ। ਤੇ ਇੱਧਰ ਦੁਕਾਨਾਂ ਲੱਗਣਗੀਆਂ ਸਾਰੇ, ਦੁਕਾਨਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਤੇ ਆਹ ਛੋਟੀ ਬੇੜੀ ਟਰਾਲੀ ਤੇ ਫਿੱਟ ਕੀਤੀ ਆ ਤੇ ਆਹ ਉਦੋਂ ਵੱਡੀ, ਤੇ ਆਹ ਇੱਕ ਰੇਲ ਗੱਡੀ ਦੇ ਹਲੇ ਪਰਦੇ ਚੁੱਕਣ ਵਾਲੇ ਆ। ਤੇ ਆਹ ਗੁਰਦੁਆਰੇ ਦੀ ਬਾਹਰਲੀ ਸਾਈਡ ਲੁੱਕ ਦਰਸ਼ਨੀ ਡਿਉਢੀ ਦੀ। ਤੇ ਵੀਡੀਓ ਚੰਗੀ ਲੱਗੇ ਤੁਹਾਨੂੰ ਤੇ ਚੈਨਲ ਸਬਸਕ੍ਰਾਈਬ ਤੇ ਕਮੈਂਟ, ਸ਼ੇਅਰ, ਲਾਈਕ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਵੀਡੀਓ ਕਰਦੇ ਹਾਂ ਅਪਲੋਡ ਜਾ ਕੇ। ਤੇ ਵੀਡੀਓ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। Bye bye.